ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਆਈ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ।
School of Eminence Mall Road Amritsar ਨੂੰ ਤੁਸੀਂ ਦੇਖ ਹੀ ਰਹੇ ਹੋ, ਇਨਫਰਾਸਟ੍ਰਕਚਰ ਮੂੰਹ ਬੋਲਦਾ ਹੈ। ਹਰ ਫੈਸਿਲਿਟੀ ਬੱਚੇ ਨੂੰ ਇੱਥੇ ਦਿੱਤੀ ਜਾ ਰਹੀ ਹੈ। ਸੋਹਣੇ ਕਲਾਸਰੂਮਸ ਨੇ, ਬਹੁਤ ਵਧੀਆ ਫਰਨੀਚਰ ਹੈ, projectors, teaching learning aids, T V, K ਯਾਨਸ, ਇਹੋ ਜਿਹੀਆਂ ਸਾਰੀਆਂ ਫੈਸਿਲਿਟੀਜ਼ ਜੋ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਸ 'ਚ ਵੀ ਅਵੇਲੇਬਲ ਨਹੀਂ ਨੇ, ਉਹ ਸਕੂਲ 'ਚ ਅਵੇਲੇਬਲ ਕਰਵਾਈਆਂ ਗਈਆਂ ਨੇ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਹਨ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣ ਸਰਕਾਰੀ ਸਕੂਲਾਂ ਦੇ।
ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਕੱਲ ਮੁੱਖ ਮੰਤਰੀ ਪੰਜਾਬ ਵੱਲੋਂ ਹਰ ਵਰਗ ਲਈ ਦਸ ਲੱਖ ਦਾ ਸਿਹਤ ਬੀਮਾ ਹੈਲਥ ਕਾਰਡ ਬਣਾਉਣ ਲਈ ਬਰਨਾਲਾ ਵਿਖੇ ਇੱਕ ਸੌ ਉਨੱਤੀ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਐਮਪੀ ਗੁਰਮੀਤ ਸਿੰਘ ਮੀਤ ਹੇਰ ਜੀ ਸਾਡੇ ਨਾਲ ਨੇ ਤੇ ਨਾਲ ਪਬਲਿਕ ਵੀ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਅ, ਦੇਖੋ ਜੀ, ਬਹੁਤ ਅ, ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ ਦਸ ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ ਛੇ ਸੌ ਯੂਨਿਟ ਬਿਜਲੀ ਉਹ ਦਿੱਤੀ ਗਈ, ਅਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਅਤੇ ਆਈਂ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ, ਹਰ ਇੱਕ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਅਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਅਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਅਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ, ਕੋਈ ਵੀ ਇਸ ਪਾਲਿਸੀ ਤੋਂ, ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਅਤੇ ਕੋਈ ਕੈਂਪ ਵੀ ਛੋਟੀ ਜਗ੍ਹਾ 'ਤੇ ਨਹੀਂ, ਅੱਜ ਜਿਵੇਂ ਤਰਨ ਤਾਰਨ 'ਚ ਇੱਕ ਸੌ ਅਠਾਈ ਜਗ੍ਹਾ 'ਤੇ ਕੈਂਪ ਹੈ। ਹਰ ਜਗ੍ਹਾ 'ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ, ਤੁਹਾਡੇ ਘਰੋਂ ਇੰਨੀ ਨਹੀਂ ਦੂਰੀ 'ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ ਅਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਅਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਣ।
ਸਰ, ਆਨਲਾਈਨ ਵੀ ਰਜਿਸਟਰ ਹੋਣੀ ਹੈ ਜੀ?
ਨਹੀਂ, ਉੱਥੇ ਜਾ ਕੇ ਜੋ ਮੈਨੂੰ ਪਤਾ ਵੀ ਜਿਹੜਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈ, ਇੱਕ ਵਾਰੀ ਕੈਂਪਸ ਦੇ ਥਰੂ ਹੀ ਚੱਲ ਰਿਹਾ, ਬਾਕੀ ਔਨਲਾਈਨ ਦਾ ਹੋ ਰਿਹਾ, ਉਹਨੇ ਜਿਹੜੇ ਸੀ ਐਮ ਓ ਸਾਹਿਬ ਨੇ ਉਹ ਜ਼ਿਆਦਾ ਦੱਸ ਸਕਦੇ।
ਜਗਰਾਜ ਸਿੰਘ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਦਸ ਲੱਖ ਵਾਲਾ ਕਾਰਡ ਚਲਵਾਇਆ ਹੈਗਾ, ਜਿਨ੍ਹਾਂ ਵਿੱਚ ਗਰੀਬ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਮਿਲੂਗੀ। ਜਿਹੜੇ ਗਰੀਬ ਪਰਿਵਾਰ ਨੇ ਉਹ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹ ਦਸ ਲੱਖ ਵਾਲੇ ਕਾਰਡ ਦੇ ਵਿੱਚ ਸਾਰਿਆਂ ਨੂੰ ਸਹੂਲਤ ਮਿਲੂਗੀ। ਜੋ ਛੋਟੀਆਂ ਕਾਸਟਾਂ ਨੇ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ।
ਸਰ, ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੇਰਾ ਪਿੰਡ ਸਾਪਾ ਗਾ। ਜਿਹੜਾ ਹਾਲ ਹੈਲਥ ਕਾਰਡ ਸਰਕਾਰ ਕੰਨੀਓ ਬਣ ਰਿਹਾ ਜੀ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਅਤੇ ਮੰਨ ਕੇ ਚੱਲੋ ਵੀ ਕੋਈ ਗਰੀਬ ਆ, ਕੋਈ ਅਮੀਰ ਆ, ਕੋਈ ਰਿਕਸ਼ੇ ਵਾਲਾ, ਕੋਈ ਝੁੱਗੀਆਂ ਝੌਂਪੜੀਆਂ ਵਾਲਾ, ਗਰੀਬ ਆ ਜਿਹੜਾ, ਹਰ ਇੱਕ ਬੰਦੇ ਨੂੰ ਲਾਭ ਲੈਣਾ ਚਾਹੀਦਾ ਜੀ ਇਹਦਾ ਵੱਧ ਤੋਂ ਵੱਧ। ਜਿਹੜਾ ਕੋਈ ਇਲਾਜ ਨਹੀਂ ਕਰਾ ਸਕਦਾ ਦਸ ਲੱਖ ਤੱਕ ਦਾ, ਮੰਨ ਕੇ ਚੱਲੋ ਕੋਈ ਸਰ ਇਹ ਨਹੀਂ ਹੈਗਾ ਕਿ ਹੁੰਦਾ ਵੀ ਸਰਕਾਰੀ 'ਚ ਹੀ ਹੁੰਦਾ ਸੀਗਾ, ਸਰਕਾਰੀ ਨਹੀਂ ਪ੍ਰਾਈਵੇਟ 'ਚ ਵੀ ਇਹਦਾ ਇਲਾਜ ਕਰਾ ਸਕਦੇ ਆ ਹਰ ਇੱਕ ਬੰਦਾ।
ਮੇਰਾ ਨਾਮ ਨੀਰਜ ਜਿੰਦਲ ਹੈ। ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸ਼ਲਾਘਾਯੋਗ ਕਦਮ ਚੱਕਿਆ ਗਿਆ ਵੀ ਹਰ ਇੱਕ ਵਰਗ ਦੇ ਬੰਦੇ ਨੂੰ ਦਸ ਲੱਖ ਦਾ ਸਿਹਤ ਬੀਮਾ ਮਿਲੇਗਾ, ਇਹ ਬਹੁਤ ਹੀ ਪ੍ਰਸ਼ੰਸਨੀय ਕਦਮ ਹੈ, ਕਿਉਂਕਿ ਇਸ ਦੇ ਵਿੱਚ ਨਾ ਤਾਂ ਇਹਨਾਂ ਨੇ ਕੋਈ ਜਾਤੀ ਤੈਅ ਕੀਤੀ ਹੈ, ਨਾ ਕੋਈ ਵਰਗ ਤੈਅ ਕੀਤਾ ਹੈ। ਇਹਦੇ ਵਿੱਚ ਹਰ ਕਿਸਮ ਦੇ ਬੰਦੇ ਨੂੰ, ਚਾਹੇ ਉਹ ਜਨਰਲ ਹੈ, ਚਾਹੇ ਉਹ ਐਸਸੀ ਭਾਈਚਾਰਾ ਹੈ, ਚਾਹੇ ਉਹ ਬੀਸੀ ਭਾਈਚਾਰਾ, ਕੋਈ ਵੀ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਪੰਜਾਬ 'ਚ ਉਹਦਾ ਆਧਾਰ ਕਾਰਡ, ਵੋਟਰ ਕਾਰਡ ਬਣਿਆ ਹੋਇਆ ਹੈ, ਉਸ ਨੂੰ ਹਰ ਇੱਕ ਨੂੰ ਦਸ ਲੱਖ ਦੀ ਸਹੂਲਤ ਮਿਲੇਗੀ। ਔਰ ਜਿੰਨਾ ਕੁ ਮੈਂ ਪਤਾ ਕੀਤਾ ਸੀ, ਇਹਦੇ ਵਿੱਚ ਇਹ ਵੀ ਹੈ ਸਰਕਾਰੀ ਹਸਪੀਟਲ ਦਾ ਕਵਰ ਹੋਣਗੇ ਹੀ ਹੋਣਗੇ, ਨਾਲ ਇਹਦੇ ਵਿੱਚ ਪ੍ਰਾਈਵੇਟ ਹਸਪੀਟਲ ਵੀ ਕਵਰ ਹੋਣਗੇ। ਇਸ ਲਈ ਆਪਾਂ ਨੂੰ ਕਿਤੇ ਵੀ ਹੁਣ ਸਿਹਤ ਬੀਮਾ ਜਿਹੜੇ ਲੋਕ ਕਰਾਉਂਦੇ ਸੀ, ਵੀਹ ਵੀਹ ਹਜ਼ਾਰ ਰੁਪਇਆ ਪ੍ਰੀਮੀਅਮ ਸਾਲ ਦਾ ਭਰਦੇ ਸੀ, ਉਹ ਵੀ ਭਰਨ ਦੀ ਲੋੜ ਨਹੀਂ। ਇਹ ਸਰਕਾਰ ਨੇ ਬਹੁਤ ਵੱਡਾ ਕਦਮ ਇੱਕ ਚੱਕਿਆ ਤਾਂ ਕਿ ਲੋਕਾਂ ਨੂੰ ਸਿਹਤ ਦਾ ਫਾਇਦਾ ਮਿਲ ਸਕੇ। ਲੋਕ ਜਿਹੜੇ ਜਿਵੇਂ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਹ ਇਹੀ ਗੱਲਾਂ ਨੂੰ ਕਹਿੰਦੇ ਹੋਏ ਆਈ ਸੀ ਵੀ ਅਸੀਂ ਸਿਹਤ ਸੇਵਾਵਾਂ 'ਤੇ ਸਿ- ਸਿੱਖਿਆ ਸੇਵਾਵਾਂ ਨੂੰ ਮੁੱਦੇ ਮੁੱਦਾ ਮੱਦੇਨਜ਼ਰ ਰੱਖਦੇ ਹੋਏ ਮੂਹਰੇ ਆਏ ਹੈ। ਤਾਂ ਪਹਿਲਾਂ ਤੁਸੀਂ ਦੇਖੋ, ਸਰਕਾਰ ਬਣਦੇ ਹੀ ਇਹਨਾਂ ਨੇ ਹਰ ਇੱਕ ਵਰਗ ਨੂੰ ਛੇ ਸੌ ਯੂਨਿਟ ਫ੍ਰੀ ਦਿੱਤਾ, ਯਾਨੀ ਮਹੀਨੇ ਤਿੰਨ ਸੌ ਯੂਨਿਟ ਸੀ, ਦੋ ਮਹੀਨਿਆਂ ਦਾ ਬਿੱਲ ਛੇ ਸੌ ਯੂਨਿਟ ਕਹਿ ਕਿਹਾ ਜਾਂਦਾ। ਪਰ ਉਹ ਉਹ ਐਡਾ ਮੈਂ ਕਹਿੰਦਾ ਕਦਮ ਇੱਕ ਉਹ ਵੀ ਬਹੁਤ ਵਧੀਆ ਸੀ, ਪਰ ਉਸ ਤੋਂ ਵੀ ਵੱਡਾ ਕਦਮ ਹੈ ਜਿਹੜਾ ਆਹ ਆਪਾਂ ਨੂੰ ਸਿੱਖਿਆ ਇਹਨਾਂ ਨੇ ਸਿਹਤ ਦਾ ਦਿੱਤਾ ਹੈਗਾ। ਤਾਂ ਇਸ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਹਰ ਇੱਕ ਵਰਗ ਨੂੰ ਅਪੀਲ ਕਰਦਾ ਵੀ ਇਸ ਆਪਾਂ ਸਕੀਮ ਦਾ ਵੱਧੋ ਵੱਧ ਫਾਇਦਾ ਚੱਕੀਏ, ਵੱਧੋ ਵੱਧ ਰਜਿਸਟ੍ਰੇਸ਼ਨ ਕਰਾਈਏ, ਤਾਂ ਕਿ ਆਪਣੇ ਘਰ ਕਦੇ ਰੱਬ ਨਾ ਕਰੇ ਬਿਮਾਰੀ ਆਉਂਦੀ ਹੈ ਤਾਂ ਆਪਾਂ ਉਹਨੂੰ ਨੇਪਰੇ ਚਾੜ੍ਹ ਸਕੀਏ, ਬਿਮਾਰੀ ਦਾ ਇਲਾਜ ਹੋ ਸਕੇ। ਗਰੀਬ ਵਰਗ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਜੇ ਗਰੀਬ ਵਰਗ ਨਹੀਂ, ਕੋਈ ਵੀ ਵਰਗ ਹੈ, ਅੱਜ ਦੀ ਘੜੀ ਇਲਾਜ ਇੰਨੇ ਮਹਿੰਗੇ ਹੈ ਵੀ ਹਰ ਇੱਕ ਨੂੰ ਇਲਾਜ ਕਰਾਉਣਾ ਇੰਨਾ ਮਹਿੰਗਾ ਹੋ ਚੁੱਕਿਆ, ਇਲਾਜ ਕਰਾਉਣਾ ਹਰ ਇੱਕ ਲਈ ਪੋਸੀਬਲ ਨਹੀਂ ਹੈ। ਤਾਂ ਅੱਜ ਦੀ ਘੜੀ ਜਿਹੜੀ ਇਹ ਸਕੀਮ ਚੱਲੀ ਹੈ, ਇਸ ਨੂੰ ਇਸ ਦੇ ਤਹਿਤ ਹਰ ਇੱਕ ਵਰਗ ਦੇ ਲੋਕ ਇਲਾਜ ਕਰਾ ਸਕਣਗੇ, ਹਰ ਇੱਕ ਨੂੰ ਇਹ ਸਕੀਮ ਦਾ ਫਾਇਦਾ ਮਿਲੇਗਾ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਕੱਲ੍ਹ ਮੁੱਖ ਮੰਤਰੀ ਪੰਜਾਬ ਵੱਲੋਂ ਹਰ ਵਰਗ ਲਈ ਦਸ ਲੱਖ ਦਾ ਸਿਹਤ ਬੀਮਾ ਹੈਲਥ ਕਾਰਡ ਬਣਾਉਣ ਲਈ ਬਰਨਾਲਾ ਵਿਖੇ ਇੱਕ ਸੌ ਉਨੱਤੀ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਐਮਪੀ ਗੁਰਮੀਤ ਸਿੰਘ ਮੀਤ ਹੇਰ ਜੀ ਸਾਡੇ ਨਾਲ ਨੇ ਤੇ ਨਾਲ ਪਬਲਿਕ ਵੀ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ ਦਸ ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓ, ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ ਛੇ ਸੌ ਯੂਨਿਟ ਬਿਜਲੀ ਉਹ ਦਿੱਤੀ ਗਈ, ਅਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਅਤੇ ਆਈਂ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ, ਹਰ ਇੱਕ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਅਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਅਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਅਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ, ਕੋਈ ਵੀ ਇਸ ਪਾਲਿਸੀ ਤੋਂ ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ, ਅਤੇ ਕੋਈ ਕੈਂਪ ਵੀ ਛੋਟੀ ਜਗ੍ਹਾ 'ਤੇ ਨਹੀਂ। ਅੱਜ ਜਿਵੇਂ ਤਰਨ ਤਾਰਨ 'ਚ ਇੱਕ ਸੌ ਅਠਾਈ ਜਗ੍ਹਾ 'ਤੇ ਕੈਂਪ ਹੈ, ਹਰ ਜਗ੍ਹਾ 'ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ, ਤੁਹਾਡੇ ਘਰੋਂ ਇੰਨੀ ਨਹੀਂ ਦੂਰੀ 'ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ, ਅਤੇ ਸਾਰੇ ਪੰਜਾਬ ਵਾਸੀ ਜਾਣ, ਰਜਿਸਟਰ ਕਰਵਾਉਣ ਅਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਣ।
ਸਰ, ਆਨਲਾਈਨ ਵੀ ਰਜਿਸਟਰ ਹੋਣੀ ਹੈ ਜੀ?
ਨਹੀਂ, ਉੱਥੇ ਜਾ ਕੇ ਜੋ ਮੈਨੂੰ ਪਤਾ ਵੀ ਜਿਹੜਾ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਹੈ, ਇੱਕ ਵਾਰੀ ਕੈਂਪਸ ਦੇ ਥਰੂ ਹੀ ਚੱਲ ਰਿਹਾ, ਬਾਕੀ ਔਨਲਾਈਨ ਦਾ ਹੋ ਰਿਹਾ, ਉਹਨੇ ਜਿਹੜੇ ਸੀ ਐਮ ਓ ਸਾਹਿਬ ਨੇ ਉਹ ਜ਼ਿਆਦਾ ਦੱਸ ਸਕਦੇ।
ਜਗਰਾਜ ਸਿੰਘ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਦਸ ਲੱਖ ਵਾਲਾ ਕਾਰਡ ਚਲਵਾਇਆ ਹੈਗਾ, ਜਿਨ੍ਹਾਂ ਵਿੱਚ ਗਰੀਬ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਮਿਲੂਗੀ। ਜਿਹੜੇ ਗਰੀਬ ਪਰਿਵਾਰ ਨੇ ਉਹ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹ ਦਸ ਲੱਖ ਵਾਲੇ ਕਾਰਡ ਦੇ ਵਿੱਚ ਸਾਰਿਆਂ ਨੂੰ ਸਹੂਲਤ ਮਿਲੂਗੀ। ਜੋ ਛੋਟੀਆਂ ਕਾਸਟਾਂ ਨੇ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ।
ਸਰ, ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੇਰਾ ਪਿੰਡ ਸਾਪਾ ਗਾ। ਜਿਹੜਾ ਹਾਲ ਹੈਲਥ ਕਾਰਡ ਸਰਕਾਰ ਕੰਨੀਓ ਬਣ ਰਿਹਾ ਜੀ, ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਅਤੇ ਮੰਨ ਕੇ ਚੱਲੋ ਵੀ ਕੋਈ ਗਰੀਬ ਆ, ਕੋਈ ਅਮੀਰ ਆ, ਕੋਈ ਰਿਕਸ਼ੇ ਵਾਲਾ, ਕੋਈ ਝੁੱਗੀਆਂ ਝੌਂਪੜੀਆਂ ਵਾਲਾ ਗਰੀਬ ਆ ਜਿਹੜਾ, ਹਰ ਇੱਕ ਬੰਦੇ ਨੂੰ ਲਾਭ ਲੈਣਾ ਚਾਹੀਦਾ ਜੀ ਇਹਦਾ ਵੱਧ ਤੋਂ ਵੱਧ। ਜਿਹੜਾ ਕੋਈ ਇਲਾਜ ਨਹੀਂ ਕਰਾ ਸਕਦਾ ਦਸ ਲੱਖ ਤੱਕ ਦਾ, ਮੰਨ ਕੇ ਚੱਲੋ ਕੋਈ ਸਰ ਇਹ ਨਹੀਂ ਹੈਗਾ ਅੱਗੇ ਹੁੰਦਾ ਸੀ ਵੀ ਸਰਕਾਰੀ 'ਚ ਹੀ ਹੁੰਦਾ ਸੀਗਾ, ਸਰਕਾਰੀ ਨਹੀਂ ਪ੍ਰਾਈਵੇਟ 'ਚ ਵੀ ਇਹਦਾ ਇਲਾਜ ਕਰਾ ਸਕਦੇ ਆ ਹਰ ਇੱਕ ਬੰਦਾ।
ਮੇਰਾ ਨਾਮ ਨੀਰਜ ਜਿੰਦਲ ਹੈ। ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸ਼ਲਾਘਾਯੋਗ ਕਦਮ ਚੱਕਿਆ ਗਿਆ ਵੀ ਹਰ ਇੱਕ ਵਰਗ ਦੇ ਬੰਦੇ ਨੂੰ ਦਸ ਲੱਖ ਦਾ ਸਿਹਤ ਬੀਮਾ ਮਿਲੇਗਾ, ਇਹ ਬਹੁਤ ਹੀ ਪ੍ਰਸ਼ੰਸਨੀय ਕਦਮ ਹੈ, ਕਿਉਂਕਿ ਇਸ ਦੇ ਵਿੱਚ ਨਾ ਤਾਂ ਇਹਨਾਂ ਨੇ ਕੋਈ ਜਾਤੀ ਤੈਅ ਕੀਤੀ ਹੈ, ਨਾ ਕੋਈ ਵਰਗ ਤੈਅ ਕੀਤਾ ਹੈ। ਇਹਦੇ ਵਿੱਚ ਹਰ ਕਿਸਮ ਦੇ ਬੰਦੇ ਨੂੰ, ਚਾਹੇ ਉਹ ਜਨਰਲ ਹੈ, ਚਾਹੇ ਉਹ ਐਸਸੀ ਭਾਈਚਾਰਾ ਹੈ, ਚਾਹੇ ਉਹ ਬੀਸੀ ਭਾਈਚਾਰਾ, ਕੋਈ ਵੀ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਪੰਜਾਬ 'ਚ ਉਹਦਾ ਆਧਾਰ ਕਾਰਡ, ਵੋਟਰ ਕਾਰਡ ਬਣਿਆ ਹੋਇਆ ਹੈ, ਉਸ ਨੂੰ ਹਰ ਇੱਕ ਨੂੰ ਦਸ ਲੱਖ ਦੀ ਸਹੂਲਤ ਮਿਲੇਗੀ। ਔਰ ਜਿੰਨਾ ਕੁ ਮੈਂ ਪਤਾ ਕੀਤਾ ਸੀ, ਇਹਦੇ ਵਿੱਚ ਇਹ ਵੀ ਹੈ ਸਰਕਾਰੀ ਹਸਪੀਟਲ ਦਾ ਕਵਰ ਹੋਣਗੇ ਹੀ ਹੋਣਗੇ, ਨਾਲ ਇਹਦੇ ਵਿੱਚ ਪ੍ਰਾਈਵੇਟ ਹਸਪੀਟਲ ਵੀ ਕਵਰ ਹੋਣਗੇ। ਇਸ ਲਈ ਆਪਾਂ ਨੂੰ ਕਿਤੇ ਵੀ ਹੁਣ ਸਿਹਤ ਬੀਮਾ ਜਿਹੜੇ ਲੋਕ ਕਰਾਉਂਦੇ ਸੀ, ਵੀਹ ਵੀਹ ਹਜ਼ਾਰ ਰੁਪਇਆ ਪ੍ਰੀਮੀਅਮ ਸਾਲ ਦਾ ਭਰਦੇ ਸੀ, ਉਹ ਵੀ ਭਰਨ ਦੀ ਲੋੜ ਨਹੀਂ। ਇਹ ਸਰਕਾਰ ਨੇ ਬਹੁਤ ਵੱਡਾ ਕਦਮ ਇੱਕ ਚੱਕਿਆ ਤਾਂ ਕਿ ਲੋਕਾਂ ਨੂੰ ਸਿਹਤ ਦਾ ਫਾਇਦਾ ਮਿਲ ਸਕੇ। ਲੋਕ ਜਿਹੜੇ ਜਿਵੇਂ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਹ ਇਹੀ ਗੱਲਾਂ ਨੂੰ ਕਹਿੰਦੇ ਹੋਏ ਆਈ ਸੀ ਵੀ ਅਸੀਂ ਸਿਹਤ ਸੇਵਾਵਾਂ ਤੇ ਸਿੱਖਿਆ ਸੇਵਾਵਾਂ ਨੂੰ ਮੁੱਦੇ ਮੁੱਦਾ ਮੱਦੇਨਜ਼ਰ ਰੱਖਦੇ ਹੋਏ ਮੂਹਰੇ ਆਏ ਹਾਂ। ਤਾਂ ਪਹਿਲਾਂ ਤੁਸੀਂ ਦੇਖੋ, ਸਰਕਾਰ ਬਣਦੇ ਹੀ ਇਹਨਾਂ ਨੇ ਹਰ ਇੱਕ ਵਰਗ ਨੂੰ ਛੇ ਸੌ ਯੂਨਿਟ ਫ੍ਰੀ ਦਿੱਤਾ, ਯਾਨੀ ਮਹੀਨੇ ਤਿੰਨ ਸੌ ਯੂਨਿਟ ਸੀ, ਦੋ ਮਹੀਨਿਆਂ ਦਾ ਬਿੱਲ ਛੇ ਸੌ ਯੂਨਿਟ ਕਹਿ ਕਿਹਾ ਜਾਂਦਾ। ਪਰ ਉਹ ਉਹ ਐਡਾ ਮੈਂ ਕਹਿੰਦਾ ਕਦਮ ਇੱਕ ਉਹ ਵੀ ਬਹੁਤ ਵਧੀਆ ਸੀ, ਪਰ ਉਸ ਤੋਂ ਵੀ ਵੱਡਾ ਕਦਮ ਹੈ ਜਿਹੜਾ ਆਹ ਆਪਾਂ ਨੂੰ ਸਿੱਖਿਆ ਇਹਨਾਂ ਨੇ ਸਿਹਤ ਦਾ ਦਿੱਤਾ ਹੈਗਾ। ਤਾਂ ਇਸ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਹਰ ਇੱਕ ਵਰਗ ਨੂੰ ਅਪੀਲ ਕਰਦਾ ਵੀ ਇਸ ਆਪਾਂ ਸਕੀਮ ਦਾ ਵੱਧੋ ਵੱਧ ਫਾਇਦਾ ਚੱਕੀਏ, ਵੱਧੋ ਵੱਧ ਰਜਿਸਟ੍ਰੇਸ਼ਨ ਕਰਾਈਏ, ਤਾਂ ਕਿ ਆਪਣੇ ਘਰ ਕਦੇ ਰੱਬ ਨਾ ਕਰੇ ਬਿਮਾਰੀ ਆਉਂਦੀ ਹੈ ਤਾਂ ਆਪਾਂ ਉਹਨੂੰ ਨੇਪਰੇ ਚਾੜ੍ਹ ਸਕੀਏ, ਬਿਮਾਰੀ ਦਾ ਇਲਾਜ ਹੋ ਸਕੇ। ਗਰੀਬ ਵਰਗ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਜੇ ਗਰੀਬ ਵਰਗ ਨਹੀਂ ਕੋਈ ਵੀ ਵਰਗ ਹੈ, ਅੱਜ ਦੀ ਘੜੀ ਇਲਾਜ ਇੰਨੇ ਮਹਿੰਗੇ ਹੈ ਵੀ ਹਰ ਇੱਕ ਨੂੰ ਇਲਾਜ ਕਰਾਉਣਾ ਇੰਨਾ ਮਹਿੰਗਾ ਹੋ ਚੁੱਕਿਆ, ਇਲਾਜ ਕਰਾਉਣਾ ਹਰ ਇੱਕ ਲਈ ਪੋਸੀਬਲ ਨਹੀਂ ਹੈ।
ਤਾਂ ਅੱਜ ਦੀ ਘੜੀ ਜਿਹੜੀ ਇਹ ਸਕੀਮ ਚੱਲੀ ਹੈ, ਇਸ ਨੂੰ ਇਸ ਦੇ ਤਹਿਤ ਹਰ ਇੱਕ ਵਰਗ ਦੇ ਲੋਕ ਇਲਾਜ ਕਰਾ ਸਕਣਗੇ, ਹਰ ਇੱਕ ਨੂੰ ਇਹ ਸਕੀਮ ਦਾ ਫਾਇਦਾ ਮਿਲੇਗਾ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।